ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਅੱਜ ਦੇ ਆਪਣੇ ਨਵੇਂ ਬਲੌਗ ਦੇ ਵਿੱਚ। ਇਸ ਵਕਤ ਸਮਾਂ ਹੋਇਆ 12:30 ਵਜੇ ਦਾ, 10 ਜਨਵਰੀ ਵਰ੍ਹਾ 2026। ਤੇ ਦਿਖਾਉਣੇ ਅੱਜ ਦਾ ਤੁਹਾਨੂੰ ਕੰਮਕਾਰ। ਅੱਜ ਆਪਾਂ ਕਰਨੀ ਸੀਗੀ ਸਪਰੇਅ ਤੇ ਅੱਜ ਸੂਰਜ ਨੇ ਦਿਖਾਈ ਨਹੀਂ ਦਿੱਤੀ। ਅੱਜ ਵੀ ਆਪਣੀ ਸਪਰੇਅ ਕੈਂਸਲ ਹੋ ਗਈ। ਕੱਲ੍ਹ ਦਿਨ ਵਧੀਆ ਲੱਗਿਆ ਸੀ, ਕੱਲ੍ਹ ਆਪਣੇ ਕੋਲ ਟਾਈਮ ਨਹੀਂ ਸੀਗਾ। ਤੇ ਅੱਜ ਨੀਰਾ ਵੀ ਮੁੰਡਾ ਟਾਈਮ ਨਾਲ ਹੀ ਪਾਉਣ ਲੱਗ ਗਿਆ।
ਅੱਜ ਸੂਰਜ ਦੇ ਮੂੰਹ ਵੱਲ ਦੇਖੀ ਜਾਂਦੇ ਬਾਈ, ਸੂਰਜ ਆਉਂਦਾ ਤਾਂ ਲੱਗਦਾ ਨਹੀਂ। ਫਿਰ ਮੈਂ ਕਿਹਾ ਜੀ ਬਠਿੰਡੇ ਹੀ ਗੇੜਾ ਕੱਢਿਆ ਹੋਣਾ ਲਵਲੀ
ਇਹਨਾਂ ਨੇ ਹੁਣ ਕਹਿੰਦੇ ਅਸੀਂ ਬਠਿੰਡੇ ਜਾ ਆਏ, ਮੈਂ ਕਿਹਾ ਚੱਲ ਜਾ ਆਓ। ਹੁਣ ਕੱਲ੍ਹ ਨੂੰ ਦੇਖਦੇ ਹਾਂ, ਦਿਨ ਵਧੀਆ ਲੱਗਦਾ ਤਾਂ ਸਪਰੇਅ ਕਰਾਂਗੇ। ਅੱਜ ਤਾਂ ਧੁੰਦ ਬਹੁਤ ਸੀਗੀ, ਤਰੇਲ ਬਹੁਤ ਪਈ ਅੱਜ। ਪਹੁੰਚ ਗਿਆ ਆਪਣਾ ਲਵਲੀ ਮਿੱਤਰ।
ਵੀਡੀਓ ਦੇਖ ਰਹੀ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਲਵਲੀ ਵੱਲੋਂ।
ਮਨਪ੍ਰੀਤ ਦੇ ਬਲੌਗ 'ਚ ਸਾਰਿਆਂ ਦਾ ਸਵਾਗਤ ਹੈ ਜੀ।
ਸਵਾਗਤ ਹੈ ਜੀ, ਤੇਰਾ ਵੀ ਸਵਾਗਤ ਆ ਹੁਣ ਤੇ।
ਸਵਾਗਤ ਹੈ, ਧੰਨਵਾਦ ਜੀ ਤੁਹਾਡੇ।
ਤੇ ਮੁੰਡਾ ਜਾ ਰਿਹਾ ਪਰਸੋਂ।
ਹਾਂ।
ਜਹਾਜ਼ ਚੜ੍ਹ ਕੇ ਮਲੇਸ਼ੀਆ।
ਪਰਸੋਂ ਵਾਪਸੀ ਹੈ ਭਾਈ ਆਪਣੀ ਮਲੇਸ਼ੀਆ।
ਪਰਸੋਂ ਸ਼ਾਮ ਨੂੰ ਆ ਟਿਕਟ?
ਬਸ ਪਰਸੋਂ 7:30 ਵਜੇ।
ਸ਼ਾਮ ਨੂੰ?
ਸ਼ਾਮ।
ਠੀਕ ਆ। ਤੇ ਇੱਕ ਆਹ ਦੇਖੋ ਆਪਣਾ ਕੀ ਹੱਲ ਕਰੀਏ ਲਵਲੀ ਦਾ ਯਾਰ।
ਹੱਲ ਤਾਂ ਯਾਰ ਪੱਟ ਕੀ ਕਰਨਾ ਨਹੀਂ।
ਬਾਈ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਇਹਦਾ ਕੀ ਹੱਲ ਕਰੀਏ। ਇਹ ਆਪਾਂ ਦੁਰਮਟ ਦੀ ਕਟਾਈ ਕਰਨ ਵੇਲੇ ਟੁੱਟ ਗਿਆ ਸੀਗਾ ਤੇ ਹੁਣ ਇਹ ਕੱਢ ਕੇ ਪਾਉਣਾ ਔਖਾ ਥੋੜ੍ਹਾ ਜਿਹਾ। ਇਹ ਤੇ ਅਸੀਂ ਸੋਚਿਆ ਵੀ ਇਹ ਤੇ ਵੀ ਕੋਈ ਚੀਜ਼ ਰੱਖ ਕੇ ਉੱਤੇ ਘੋਲੂਆ ਪਾ ਦਿੰਦੇ ਹਾਂ, ਫਰਸ਼ ਦੇ ਥੱਲੇ ਆ ਜੂ, ਵੀ ਕੰਮ ਕਾਮਯਾਬ ਹੋ ਜੂ ਜਾਂ ਨਹੀਂ, ਕਿ ਇਹਨੂੰ ਬਦਲ ਦਈਏ, ਦੱਸਿਓ ਬਾਈ ਜ਼ਰੂਰ। ਚੱਲ ਪਿਆ ਚੋਬਰ ਬਠਿੰਡੇ ਨੂੰ। ਲੇਟ ਬਹੁਤ ਹੋ ਗਏ ਤੁਸੀਂ।
ਲੇਟ ਤਾਂ 2 ਹੀ ਵੱਜੇ ਹਲੇ।
2 ਵਜੇ ਆ, 4 ਘੰਟੇ ਆਉਣ ਜਾਣ ਦੇ ਲਾ ਲਓ ਤੁਸੀਂ।
6 ਤਾਂ ਵੱਜ ਗਏ ਕਿ ਨਹੀਂ?
ਘੰਟਾ ਉੱਥੇ ਲਾਉਂਗੇ।
3, 3.25 ਘੰਟੇ ਆਉਣ ਜਾਣ ਦੇ ਹੋ ਗਏ।
ਸੂਰਜ ਵੀ ਆ ਗਿਆ ਸੀ।
ਸੂਰਜ ਵੀ ਆ ਗਿਆ ਭਾਈ, ਸਾਨੂੰ ਭਾਪੇ ਤੋਂ ਗਾਲਾਂ ਦਵਾਊਗਾ।
ਚੱਲ ਕੋਈ ਨਾ, ਮੈਂ ਢੋਲ ਢੂਲ ਪਾ ਕੇ ਲਿਆਉਣਾ ਕਿਰਾਂ।
ਤੂੰ ਐਂ ਜੇ ਐਂ ਲੱਗਿਆ ਵੀ ਵਧੀਆ ਕੜਾਕੇਦਾਰ ਧੁੱਪ ਆ, ਫਿਰ ਇੱਧਰਲੇ ਇਹਨਾਂ ਵਾਲੇ ਖੇਤ ਤੇ ਕਰਿਆ ਆਇਓ।
ਕਰਦਾ ਤਿਆਰੀ। ਕੋਈ ਨਾ, ਦੇਖਦੇ ਆ, ਇਹਨਾਂ ਢੋਲ ਢੂਲ ਦੇ ਕੇ ਚਲਾ ਕੇ ਦੇਖਦਾ ਕਿਵੇਂ ਸਹੀ ਆ, ਸੈੱਟ ਆ ਕੰਮ। ਚੱਲ ਬਾਹਲਾ ਟਾਈਮ ਦਾ ਪਿਆ।
ਠੀਕ ਆ ਭਾਈ, ਨੀਰਾ ਮੈਂ ਐਂ ਪਹਿਲਾਂ ਪਾਇਆ ਸੀਗਾ ਕਿ ਮੈਨੂੰ ਇਹ ਸੀਗਾ ਕਿ ਧੁੱਪ ਨਿਕਲੀ ਤਾਂ ਦਵਾਈ ਦਵੂਈ ਕਰਨ ਦਾ ਮਾਹੌਲ ਵੀ ਬਣ ਸਕਦਾ ਹੈਗਾ। ਤੇ ਤਾਂ ਅੱਜ ਵੀ 12:30, 12:45 ਵਜੇ ਨੂੰ ਇਹ ਨੀਰੇ ਵਾਲਾ ਕੰਮ ਨਿਬੇੜਤਾ ਸੀ ਇਹਨਾਂ ਦਾ, ਨਹੀਂ ਤਾਂ 2, 2:30 ਵਜੇ ਪਾਉਣੇ ਹੁੰਦੇ ਆ। ਤੇ ਯਾਰ ਹੁਣ ਜੇ ਸਪਰੇਅ ਕਰਨ ਦਾ ਮਾਹੌਲ ਬਣਿਆ, ਉਹਨੇ ਥੋੜ੍ਹੀ ਛਿੜਕ ਕੇ ਆਉਣਗੇ।
ਚੱਲ ਹੁਣ ਸੰਗਲ ਹੀ ਪਾਉਣੇ ਆ ਕਿੱਲਿਆਂ ਤੇ।
ਜੀ।
ਚੱਲ ਜਾ ਆਓ ਫਿਰ ਤੁਸੀਂ, ਜਾਓ, ਬੱਸ ਬੁੱਸ ਨਾ ਟੱਪ ਜੇ।
ਠੀਕ ਆ।
ਬਠਿੰਡੇ ਜਾਂਦੇ ਆ, ਚਾਅ ਚੜ੍ਹਿਆ ਹੋਇਆ।
ਹੋਰ।
ਚਾਅ ਤਾਂ।
ਹੌਲੀ ਹੌਲੀ ਫੜਦੇ ਆ ਤਿਆਰੀ।
ਠੀਕ ਆ, ਚਲੋ।
ਓਕੇ।
ਠੀਕ ਆ, ਗਏ ਤੇ ਆਏ।
ਜਾ ਆਓ। ਢੋਲ ਪਾ ਕੇ ਲਿਆਉਣਾ ਮੰਮੀ, ਮੈਂ ਚਲਾ ਚਲੂ ਕੇ ਦੇਖ ਲਾਂਗੇ।
ਲੜਾਇਆ ਸੀ ਓਏ?
ਹੁਣ ਟਿੱਕੇ ਲਾਉਣ ਦੇ ਹੋ ਰਹੇ ਆ।
ਅੱਛਾ, ਠੀਕ ਹੈ। ਆ ਰੂਟਾਵੇਟਰ ਕਿੱਧਰ ਲਾਵਾਂਗੇ? ਪਹੁੰਚ ਗਏ ਆਪਾਂ ਚਾਚੇ ਦੇ ਘਰੇ। ਸਤਿ ਸ੍ਰੀ ਅਕਾਲ ਮਾਸੀ। ਹੋਰ ਠੀਕ ਹੋ?
ਹਾਂ, ਠੀਕ ਆ, ਹੋਰ ਠੀਕ ਆ ਤੂੰ?
ਠੀਕ ਆ, ਵਧੀਆ। ਹਾਂ।
ਹੋਰ?
ਠੀਕ ਆ, ਵਧੀਆ। ਤੇ ਇਹ ਆਪਣੇ ਚਾਚੇ ਦਾ ਘਰ, ਇੱਧਰ ਹੀ ਹੁੰਦੇ ਆਪਣੇ ਸੰਦ ਸਾਰੇ। ਉਹ ਤੂੜੀ ਵਾਲੀ ਮਸ਼ੀਨ ਖੜੀ, ਟਰੈਕਟਰ ਇੱਧਰ ਦੂਜਾ ਆਪਣਾ, ਤੇ ਢੋਲ ਵੀ ਇੱਥੇ ਹੀ ਆ, ਟਰਾਲੀ ਕੋਈ ਲੈ ਕੇ ਗਿਆ। ਤੇ ਰੂਟਾਵੇਟਰ ਚੱਕ ਕੇ ਆਪਾਂ ਹੁਣ ਇੱਕ ਪਾਸੇ ਲਾਉਣੇ ਆ, ਉਧਰ ਸਾਈਡ ਤੇ ਲਾਉਣਾ। ਸਾਫ਼ ਸੂਫ ਕਰਨ ਵਾਲਾ ਪਿਆ, ਹਜੇ ਧੋਤਾ ਨਹੀਂ ਸਮਾਰ ਕੇ, ਐਂ ਕੱਢਤਾ ਸੀ ਪਹਿਲਾਂ ਕੰਮ ਕੁੰਮ ਲੈ ਕੇ, ਹਜੇ ਉਵੇਂ ਹੀ ਪਿਆ। ਚੱਲ ਊਂ ਇਹ ਗੰਦਾ ਜਿਹਾ ਉੱਤੇ ਉੱਤੇ ਰੇਤਾ ਇਹ ਤਾਂ। ਤੇ ਇਹਦੇ ਪਾਣੀ ਜਿਹਾ ਮਾਰਦੇ ਆਂ ਬਈ।
ਪਾਣੀ ਮਾਰ ਦਿੰਦਾ ਉੱਥੋਂ, ਮੈਂ ਥੱਲੋਂ ਬਾਹਲਾ ਗਲਦਾ ਇਹ। ਪਾਣੀ ਤਾਂ ਮੈਂ ਮਾਰਦਾ, ਪਾਣੀ ਮਾਰਨ ਨੂੰ ਕੁਝ ਨਹੀਂ ਹੋਇਆ।
ਇਹਦੇ ਤੇਲ ਮਾਰ ਦਈਏ, ਡੀਜ਼ਲ।
ਉਹ ਲਾਈਟ ਹੈ ਨਹੀਂ ਕੋਈ?
ਹੈ ਨਹੀਂ ਕਿ? ਚੱਲ ਪਈ। ਆ ਆਪਣੇ ਚਾਚੇ ਦਾ ਮੁੰਡਾ ਕਾਲਾ। ਹੋਰ ਕਿਵੇਂ ਕਾਲੇ?
ਵਧੀਆ, ਵਧੀਆ ਬਈ, ਤੁਸੀਂ?
ਠੀਕ ਆ। ਆਪਣੇ ਦਵਾਈ ਵਾਲਾ ਕੰਮ ਅੱਜ ਵੀ ਕੈਂਸਲ ਹੋ ਗਿਆ ਨਾ?
ਹਾਂ।
ਕੱਲ ਵਧੀਆ ਸੀ ਕਰੇ ਆਉਂਦੇ ਜੇ ਆਪਾਂ।
ਕੱਲ ਕਰੇ ਆਉਂਦੇ ਤਾਂ ਵਧੀਆ ਰਹਿੰਦੇ।
ਚੱਲ ਦੇਖਦੇ ਆਂ ਹੁਣ ਫਿਰ ਕੀ, ਸਾਰੇ ਨਹੀਂ ਕੋਈ ਹੁਣ ਤਾਂ ਫਿਰ।
ਗਲਤ ਲਾਤਾ ਹਾਂ ਹਜੇ ਵੀ।
ਹੈਂ?
ਕਿੱਥੇ ਕਰਕੇ ਲਾਉਣਾ?
ਚੱਲ ਦੁਬਾਰੇ ਕਰ ਲੈਂਦੇ ਆ। ਚਮਕਾਤਾ ਬਈ ਧੋ ਕੇ ਆਪਾਂ ਰੂਟਾਵੇਟਰ। ਧੋਤਾ ਤਾਂ ਪਹਿਲਾਂ ਵੀ ਸੀ, ਪਹਿਲਾਂ ਮੋਟਾ ਜਿਹਾ ਧੋ ਕੇ ਕੱਢਤਾ ਸੀਗਾ, ਮੁੜ ਕੇ ਘੋਲ ਕਰੀ ਰੱਖੀ ਤੇ ਅੱਜ ਸਮਾਰ ਕੇ ਧੋ ਕੇ ਉੱਥੇ ਲਾਉਣੇ ਆ ਇੱਕ ਸਾਈਡ ਤੇ। ਲਾ ਦੇ ਪੱਲੀ ਜੀ। ਕੀ ਕਰਦਾ ਤਾਜ? ਕੀ ਬਣਦਾ ਏ ਓਏ? ਕੌਣ ਬਣਦਾ ਤੂੰ? ਹੈਂ? ਸਮਾਂ ਹੋਇਆ 2 ਵੱਜ ਕੇ 50 ਮਿੰਟਾਂ ਦਾ। ਢੋਲ ਆਪਾਂ ਉਧਰ ਚਾਚੇ ਘਰੋਂ ਲੈ ਆਏ ਸੀ। ਇੱਕ ਵਾਰ ਇਹਨੂੰ ਚੈੱਕ ਕਰਕੇ ਦੇਖਦੇ ਆਂ, ਫਿਰ ਆਪਾਂ ਕਰਕੇ ਆਉਣੇ ਆ ਸਪਰੇਅ। ਗੰਨ ਵਿੱਚ ਪਈ ਆ, ਚਲਾ ਕੇ ਦੇਖਦੇ ਆਂ ਕੇਰਾਂ ਇਹਨੂੰ, ਸਹੀ ਚੱਲਦਾ। ਬਾਹਲੇ ਟਾਈਮ ਦਾ ਖੜਾ, ਇੱਕ ਕੰਮ ਨਹੀਂ ਲਿਆ ਹੁਣ ਤਾਂ। ਕਰਦੇ ਆਂ ਚੈੱਕ ਕ੍ਰੋਸ ਪਾ ਕੇ।
ਸਮਾਂ ਹੋ ਗਿਆ ਜੀ 3 ਵੱਜ ਕੇ 20 ਮਿੰਟਾਂ ਦਾ। ਧੁੱਪ ਸੋਹਣੀ ਨਿਕਲ ਆਈ।
ਧੁੱਪ ਜਮੀ ਨਿਕਲ ਆਈ।
ਹਾਂ, ਤੇ ਪਾ ਆਉਣਾ ਇੱਕ ਢੋਲ ਅੱਜ ਕੇਰਾਂ। ਕਾਲਾ, ਹੈਪੀ ਤੇ ਮੈਂ ਤਿੰਨੇ ਜਾਂਦੇ ਆ। ਕੁਸਲੇ ਕਣੀ ਕਰ ਆਉਣਾ। ਚੱਲ, ਬਾਥੂ ਵਾਲੀ ਕਰਨੀ ਆ ਇੱਕ ਢੋਲ, ਗੁੱਲੀ ਡੰਡੇ ਵਾਲੀ ਉਧਰ ਕਰਤੀ ਸੀ ਪਹਿਲਾਂ ਆਪਾਂ।
ਪਾਣੀ ਦਿੱਤਾ?
ਪਾਣੀ ਦਾ ਉਹ ਦੂਜੀ ਕਰਨੀ ਆਪਾਂ ਤਾਂ। ਬਾਥੂ ਵਾਲੀ ਪਾਉਣੀ ਆ, ਲਿਕੁਇਡ ਜੀ ਉਹ ਤਾਂ।
ਚੱਲ, ਕਿਵੇਂ ਚਲਾਵਾਂ?
ਚਲਾ ਲਾ, ਚੱਲ ਮੋੜ ਲਾ। ਚੱਲ, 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 ਚੱਲ। ਤੀਰ ਕਮਾਨ ਬਣਿਆ ਪਿਆ ਇਹਦਾ। ਫੜਨਾ ਪਊਗਾ ਨਾ।
ਫੜਨਾ ਪਊਗਾ।
ਜਾਂ ਇਧਰੋਂ ਆ ਬੰਨ੍ਹ ਦਿੰਨੇ ਇੱਕ। ਆ ਬੰਨ੍ਹ ਦਿੰਨੇ ਆ। ਟਰੈਕਟਰ ਕੰਮ ਲਾਵਾਂਗੇ ਯਾਰ। ਚੱਲ, ਚੱਲ। ਪਹੁੰਚ ਗਏ ਖੇਤ ਬਈ ਆਪਣੇ ਕੁਸਲੇ ਵਾਲੇ। ਹੈਪੀ ਦਵਾਈ ਲੈ ਕੇ ਪਹਿਲਾਂ ਆ ਗਿਆ ਸੀ। ਬਾ ਇੱਥੇ ਆ, ਮੋੜ ਕੇ ਲਾ ਲੈ ਇਧਰ। ਬਸ ਰੋਕ ਦੇ। ਕੱਲੀ ਲਿਆਂਦੀ ਆ ਬਾਥੂ ਵਾਲੀ। ਨਾਲ ਕੀ ਐਲ ਗ੍ਰਿਪ? ਆਹ ਕਰਦੇ ਆਂ ਦਵਾਈ ਆਪਾਂ 58% ਬਾਥੂ ਵਾਲੀ। ਇਹ ਚ ਗੁੱਲੀ ਡੰਡੇ ਵਾਲੀ ਪਹਿਲਾਂ ਆਪਾਂ ਕਰਤੀ ਸੀ, ਉਹ ਨਾਲ ਕਹਿੰਦੇ ਉਹਨੇ ਰਿਜ਼ਲਟ ਨਹੀਂ ਮਿਲਦਾ, ਨਾਲੇ ਕਣਕ ਨੂੰ ਖਰਾਬ ਕਰਦੀ ਆ। ਵਿੱਚ ਆਪਾਂ ਪਹਿਲਾਂ ਪਾਈ ਨਹੀਂ ਬਾਥੂ ਵਾਲੀ, ਇਹ ਹੁਣ ਅੱਡ ਕਰ ਦਿਆਂਗੇ।
ਆ ਲੈ।
ਬਾਹਲੀ ਨਾ ਉਹ ਕੱਢ ਕਿਤੇ ਦਵਾਈ।
ਸਾਰੀ ਪਾਉਣੀ ਆ ਤਾਂ? ਲੀਟਰ ਸਾਰਾ ਪਾਉਣਾ?
ਹੂੰ। ਉਹ ਕੀ ਵਿੱਚ ਜੰਮਿਆ ਕੀ ਕੁਛ ਪਿਆ ਚ ਕੀ?
ਪਤਾ ਨਹੀਂ।
ਕੀ ਡਿੱਗ ਪਿਆ ਦੇਖ। ਇਹਦਾ ਨਿਕਲਿਆ ਨਹੀਂ।
ਭੁਰ ਜੂਗੇ ਤਾਂ ਚਲੋ। ਕੀ ਕਹਿੰਦਾ? ਅੱਛਾ, ਇੱਥੇ? ਬਸ 7 ਦਿਨ ਹੋ ਗਏ, ਹਫ਼ਤਾ ਹੋ ਗਿਆ। ਚਲਾ ਦੇ। ਉਹ ਰੇਸ ਬੜੀ ਘਟਾਈ ਪਈ ਆ ਨਾ ਓਏ।
ਰੇਸ ਕਰਦੀ ਮਾੜੀ ਜਿਹੀ।
ਬਸ ਬਹੁਤ, ਬਹੁਤ ਆ, ਬਹੁਤ ਆ, ਚੱਲ ਕਰਤੀ। ਨਹਾਉਣਾ ਕਿ?
ਬਹੁਤ ਆ।
ਮੈਸਾਂ ਨਵਾ ਦੇ ਤੇਰੀਆਂ?
ਪਰਾਂ ਕਰ ਲਾ ਮੜ ਕੇ।
ਠੀਕ ਹੈ।
ਅਸੀਂ ਢੋਲੀਆਂ ਛੇਤੀ ਨਿਬੇੜਦੇ ਹਾਂ।
ਕੰਮ ਖੜ ਗਿਆ ਮਿੱਤਰੋ, ਆਪਣੀ ਪੈਪ ਪਾਟ ਗਈ। ਦੇਖਦੇ ਆਂ ਕਾਗਜ਼ ਕੂਗਜ਼ ਬੰਨ੍ਹ ਕੇ ਚੱਲਿਆ ਜੇ ਕੰਮ।
ਲਾ ਕੇ ਦੇਖਦੇ ਆਂ।
ਇਹ ਨਹੀਂ ਕਾਲੇ ਕੰਮ ਕਰਨਾ।
ਕਾਗਜ਼ ਮੋਮੀ।
ਉਹ ਦੇਖਦੇ ਆਂ ਬੰਨ੍ਹ ਕੇ। ਦੇਖਦੇ ਆਂ ਆਪਾਂ ਬੰਨ੍ਹ ਕੇ।
ਜਦੋਂ ਆਪਾਂ ਧਾਗਾ ਬੰਨ੍ਹਾਂਗੇ।
ਤੇ ਨਹੀਂ ਫਿਰ ਜੋੜ ਲਵਾਉਣਾ ਪਊਗਾ ਜੇ ਨਾ ਚੱਲਿਆ ਕੰਮ। ਹਾਂ, ਬੰਨ੍ਹ ਕੇ ਦੇਖ ਲੈਣੇ ਆ ਨਾ।
ਦੇਖ, ਧਾਗਾ ਵੀ ਜੇ ਗੀਜੇ 'ਚ ਪਾਏ ਤਾਂ ਕੰਮ ਦੇ ਗਿਆ, ਨਹੀਂ ਤਾਂ।
ਉਹ ਧਾਗੇ ਦਾ ਵਾਧੂ ਪਏ ਹੋਣੇ।
ਐ ਉਹ ਵੀ ਨਹੀਂ ਕੰਮ ਕਰਦੇ, ਕਿੱਥੇ ਨਵਾਂ ਧਾਗਾ, ਪੁਰਾਣਾ ਧਾਗਾ।
ਚੱਲ ਆ ਪਕੜ ਜੀ, ਵਧੀਆ ਪਾ ਦੂਗਾ। ਕੇਰਾਂ ਲਾਤਾ ਜੋੜ ਆਪਾਂ। ਕਿੱਧਰ ਗਈ? ਕਾਗਜ਼ ਬੰਨ੍ਹ ਕੇ ਉੱਤੇ ਰੱਸੀ ਬੰਨ੍ਹਤੀ। ਦੇਖਦੇ ਆਂ ਚਲਾ ਕੇ ਕਿਵੇਂ ਚੱਲਦਾ ਜਾਂ ਨਹੀਂ ਕੰਮ ਆਪਣਾ। ਚਲਾ ਰਹੇ ਕਾਲਿਆ? ਠੀਕ ਤਾਂ ਕਰਦਾ ਕੀ ਆ, ਡੰਗ ਲਾ ਦੇ। ਕਿਵੇਂ ਬਣਦਾ ਪ੍ਰੈਸ਼ਰ ਓਏ? ਚੱਲਿਆ ਨਹੀਂ ਕੰਮ ਆਪਣਾ, ਆਪਰੇਸ਼ਨ ਕਰਾਇਆ, ਲੋਟ ਨਹੀਂ ਆਇਆ। ਹੁਣ ਕਰਦੇ ਆਂ ਪੈਪ ਇਕੱਠੀ, ਕੱਲ੍ਹ ਨੂੰ ਕਰਾਂਗੇ ਦਵਾਈ। ਇੱਕ ਟਾਈਮ ਵੀ ਬਹੁਤ ਹੋ ਗਿਆ, 4:30 ਹੋ ਗਿਆ ਹਨਾ?
ਟਾਈਮ, ਹਾਂ ਸ਼ਾਇਦ।
4:30 ਹੋ ਗਏ, ਦਿਨ ਤਾਂ ਗਿਆ ਤੇ ਹੁਣ ਕੱਲ੍ਹ ਨੂੰ ਕਰਾਂਗੇ। ਹੁਣ ਆਉਣ ਜਾਣ 'ਚ ਹੀ ਟਾਈਮ ਲੰਘ ਜੂਗਾ ਜੇ ਹੁਣ ਜਾਵਾਂਗੇ।
ਪੈਪ ਇੱਧਰ ਕਰਦੇ ਉੜੇ, ਇਹ ਝੜ ਜਾਂਦੀ ਆ। ਹਾਂ, ਜ਼ੋਰ ਪਤਾ ਨਹੀਂ ਕਾਹਤੋਂ ਲਾਈ ਜਾਂਦੀ ਆ। ਜਾਂਦੇ ਹੋਏ ਦੇਖਾਂਗੇ।
ਚੱਲ ਫਿਰ ਦੇਖਦੇ ਆਂ, ਜੋੜ ਲਵਾ ਲਾਂਗੇ ਜੇ ਹੋਇਆ ਸੂਰਜ।
ਕੀ ਨਾਲ ਕਿੱਲੀ ਦਾ ਵੀ ਚੱਕ ਰੱਖੀ ਉਹ।
ਉਹ ਵੀ ਚੱਕ ਲਾਂਗੇ, ਹਾਂ। ਆਹ ਨਿਕਲ ਗਏ ਵੀ ਆਪਣੇ ਕ੍ਰੋਸ ਵਾਲੀਆਂ ਲੌਕ ਜੀ। ਇੱਕ ਤਾਂ ਰਾਹ 'ਚ ਡਿੱਗ ਪਿਆ, ਸਾਨੂੰ ਪਤਾ ਲੱਗਿਆ ਖੜਕਾ ਜਿਹਾ ਹੋਇਆ। ਤੇ ਇੱਕ ਇੱਥੇ ਆ ਕੇ ਡਿੱਗ ਪਿਆ ਕੋਲੇ ਆ ਕੇ।
ਪਹੁੰਚ ਗਏ ਘਰ ਬਈ, ਟਾਈਮ ਹੋਇਆ 5:15 ਵਜੇ ਦਾ। ਤੇ ਆਹ ਜੋੜ ਆਪਣਾ ਹਜੇ ਲੱਗਿਆ ਨਹੀਂ, ਮਿਸਤਰੀ ਹੈ ਨਹੀਂ ਸੀ ਦੁਕਾਨ ਤੇ। ਚਲ ਸੁਬਾਹ ਲਵਾ ਲਾਂਗੇ, ਦੇਖਦੇ ਆਂ, ਢੋਲ ਹੋਰ ਲੈ ਜਾਂਗੇ। ਤੇ ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਮਸਾਂ ਧੁੱਪ ਨਿਕਲੀ ਸੀ ਅੱਜ।
ਅੱਜ ਧੁੱਪ ਨਿਕਲੀ ਸੀ, ਅੱਜ ਪੈਪ ਪਾਟ ਗਈ।
ਦੋ ਪੰਤੇ ਲਾਈਆਂ ਸੀ ਅਜੇ, ਅੱਧਾ ਕਿੱਲਾ ਕਰਿਆ ਸੀਗਾ।
ਥੱਲੇ ਰਹਿ ਗਿਆ, ਕਿੱਥੇ ਅੱਜ ਕੰਮ ਨਿਬੜ ਜਾਂਦਾ, ਵਧੀਆ ਚਮਕਦੀ ਧੁੱਪ ਨਿਕਲੀ ਸੀਗੀ।
ਹਾਂ।
ਤੇ ਜੀ ਰਾਜੀ ਹੋਇਆ ਤਾਂ ਹੁਣ ਸਗੋਂ ਐਂ ਜੇ ਹੋ ਗਿਆ ਲੈ।
ਚੱਲ ਕੋਈ ਨਾ, ਹੋ ਜੂਗੀ।
ਖੇਤ ਗਏ ਤੇ ਪੁੱਠੇ ਮੁੜ ਆਏ ਜਾ ਕੇ।
ਹੋਰ ਚੱਲ ਕੋਈ ਨਾ, ਕੱਲ ਨੂੰ ਦੇਖਦੇ ਆਂ।
ਬਸ ਕਰਦਾਂ ਸਮਾਪਤੀ?
ਹਾਂ, ਬਸ ਤੁਸੀਂ ਸਤਿ ਸ੍ਰੀ ਅਕਾਲ ਬੁਲਾ ਦਿਓ।
ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਈਕ, ਸ਼ੇਅਰ, ਕਮੈਂਟ ਪਿਆਰੇ ਪਿਆਰੇ ਜਰੂਰ ਕਰਿਓ, ਫੇਸਬੁੱਕ ਤੇ ਫੋਲੋ ਵੀ ਕਰਿਓ, ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜਰੂਰ ਦੇਖਣਾ ਤੇ ਸਬਸਕ੍ਰਾਈਬ ਵੱਧੋ ਵੱਧ ਜੁੜੋ, ਇਹੀ ਬੇਨਤੀ ਹੈ ਮੇਰੀ ਤਾਂ।
ਹਾਂਜੀ। ਤੇ ਠੀਕ ਆ ਜੀ, ਧੰਨਵਾਦ ਸਾਰਿਆਂ ਦਾ। ਇੰਨਾ ਕੁ ਸੀ ਅੱਜ ਆਪਣਾ ਅੱਜ ਦਾ ਬਲੌਗ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਊਗਾ। ਤੇ ਲਾਈਕ ਜਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ ਮੇਰੇ।